ਗੁਰੂ ਪਿਆਰੀ ਸਾਧ ਸੰਗਤ ਜੀ, ਜਿਹੜੀਆਂ ਵੀ ਸੰਗਤਾਂ ਜਪਜੀ ਸਾਹਿਬ ਦਾ ਪਾਠ ਕਰਦੀਆਂ ਹਨ ਜਾਂ ਸੁਖਮਨੀ ਸਾਹਿਬ ਦਾ ਪਾਠ ਕਰਦੀਆਂ ਹਨ, ਦਾਸ ਅੱਜ ਤੁਹਾਨੂੰ ਦੱਸਣ ਲੱਗਾ ਹੈ ਕਿ ਜਪਜੀ ਸਾਹਿਬ ਦੀ ਪਾਠ ਦੀ ਜਿਹੜੀ ਤੇਤੀਵੀਂ ਪੌੜੀ ਹੈ ਨਾ, ਆਖਨ ਜੋਰ ਚੁਪੈ ਨਹਿ ਜੋਰ, ਜੋਰ ਨਾ ਮੰਗਨ ਦੇਨ ਨਾ ਜੋਰ, ਜੋਰ ਨਾ ਜੀਵਨ ਮਰਨ ਨਹਿ ਜੋਰ। ਹੁਣ ਬਾਣੀ ਚ ਹੈਗਾ ਨਹਿ, ਸਾਡੀ ਜ਼ੁਬਾਨ ਤੇ ਚੜਿਆ ਨਾ, ਅਸੀਂ ਪੜ੍ਹਦੇ ਹਾਂ ਆਖਨ ਜੋਰ ਚੁਪੇ ਨਾ ਜੋਰ, ਜੋਰ ਨਾ ਮੰਗਨ ਦੇਨ ਨਾ ਜੋਰ, ਜੋਰ ਨਾ ਜੀਵਨ ਮਰਨ ਨਾ ਜੋਰ। ਕਈ ਵੀਰ ਕਈ ਭੈਣਾਂ ਪੜ੍ਹੀ ਜਾ ਰਹੇ ਹਨ, ਗਲਤੀਆਂ ਵੱਲ ਸਾਡਾ ਕੋਈ ਧਿਆਨ ਨਹੀਂ। ਅਗਰ ਤੁਸੀਂ ਗਲਤ ਪੜ੍ਹ ਰਹੇ ਹੋ ਤੇ ਆਪਣੀ ਗਲਤੀ ਨੂੰ ਸੁਧਾਰੋ। ਜਪਜੀ ਸਾਹਿਬ ਦੇ ਪਾਠ ਦੀ ਤੇਤੀਵੀਂ ਪੌੜੀ ਦੇਖੋ ਕੀ ਲਿਖਿਆ ਬਾਣੀ 'ਚ। ਹੁਣ ਬਾਣੀ 'ਚ ਲਿਖਿਆ ਆਖਨ ਜੋਰ ਚੁਪੇ ਨਹਿ ਜੋਰ, ਨੰਨਾ ਰਹਾ ਨਹਿ। ਜਿਹੜੀ ਸੁਖਮਨੀ ਸਾਹਿਬ ਦੇ ਪਾਠ ਦੀ ਤੇਈਵੀਂ ਅਸ਼ਟਪਦੀ ਹੈ ਨਾ, ਤੇਈਵੀਂ ਅਸ਼ਟਪਦੀ ਦੇ ਪੰਜਵੇਂ ਪਦੇ 'ਚ ਵੀ ਨਹਿ ਲਿਖਿਆ। ਅਨਕ ਕਲਾ ਲਖੀ ਨਹਿ ਜਾਏ, ਜਿਸ ਭਾਵੇ ਤਿਸ ਲਏ ਮਿਲਾਏ। ਉੱਥੇ ਵੀ ਕਈ ਵੀਰ ਕਈ ਭੈਣਾਂ ਗਲਤ ਪੜ੍ਹਦੇ ਨੇ, ਜਲਦੀ ਜਲਦੀ ਨਾ ਪੜ੍ਹ ਜਾਂਦੇ ਨੇ। ਅਨਕ ਕਲਾ ਲਖੀ ਨਾ ਜਾਏ, ਨਾ ਨਹੀਂ ਹੈਗਾ, ਨਹਿ ਹੈਗਾ। ਅਨਕ ਕਲਾ ਲਖੀ ਨਹਿ ਜਾਏ, ਜਿਸ ਭਾਵੇ ਤਿਸ ਲਏ ਮਿਲਾਏ। ਕਵਨ ਨਿਕਟ ਕਵਨ ਕਹੀਏ ਦੂਰ, ਆਪੇ ਆਪ ਆਪ ਭਰਪੂਰ। ਜਿਤਨਾ ਤੁਸੀਂ ਬਾਣੀ ਸ਼ੁੱਧ ਪੜ੍ਹੋਗੇ ਨਾ, ਓਨਾ ਤੁਹਾਡੇ ਤੇ ਗੁਰੂ ਨਾਨਕ ਸਾਹਿਬ ਦੀ, ਗੁਰੂ ਅਰਜਨ ਦੇਵ ਮਹਾਰਾਜ ਦੀ ਖੁਸ਼ੀ ਹੋਏਗੀ, ਓਨਾ ਤੁਹਾਡੇ ਤੇ ਬਾਬਾ ਨਾਨਕ ਖੁਸ਼ ਰਹੇਗਾ। ਕੋਸ਼ਿਸ਼ ਕਰਿਆ ਕਰੋ ਗਲਤੀ ਨਾ ਹੋਵੇ। ਜਿੱਥੇ ਨਹਿ ਲਿਖਿਆ ਉੱਥੇ ਨਹਿ ਪੜ੍ਹੋ, ਜਿੱਥੇ ਨਾ ਲਿਖਿਆ ਉੱਥੇ ਨਾ ਪੜ੍ਹੋ। ਅਗਰ ਤੁਸੀਂ ਥੋੜ੍ਹਾ ਜਿਹਾ ਧਿਆਨ ਦੋਗੇ ਨਾ, ਤੁਹਾਡਾ ਪਾਠ ਸ਼ੁੱਧ ਹੋ ਜਾਏਗਾ, ਤੁਹਾਡੀ ਗਲਤੀ ਸੁਧਰ ਜਾਏਗੀ, ਦਾਸ ਦੀ ਵੀ ਸੇਵਾ ਲੱਗ ਜਾਏਗੀ। ਇਹ ਦਾਸ ਨੇ ਤੁਹਾਡੇ ਵਾਸਤੇ ਵੀਡੀਓ ਬਣਾਈ ਹੈ ਕਿ ਜਿਤਨੀ ਵੀ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਜਪਜੀ ਸਾਹਿਬ ਦਾ, ਸੁਖਮਨੀ ਸਾਹਿਬ ਦਾ ਪਾਠ ਕਰਦੀਆਂ ਹਨ, ਅਗਰ ਤੁਸੀਂ ਗਲਤ ਪੜ੍ਹ ਰਹੇ ਹੋ ਤੇ ਆਪਣੀ ਗਲਤੀ ਨੂੰ ਸੁਧਾਰੋ, ਪਾਠ ਨੂੰ ਸ਼ੁੱਧ ਪੜ੍ਹੋ। ਸੁਖਮਨੀ ਸਾਹਿਬ ਦੇ ਪਾਠ ਦਾ ਜਿਹੜਾ ਬਾਰ੍ਹਵਾਂ ਸ਼ਲੋਕ ਹੈ ਨਾ, ਸੁਖੀ ਬਸੈ ਮਸਕੀਨੀਆਂ ਆਪ ਨਿਵਾਰ ਤਲੇ, ਵੱਡੇ ਵੱਡੇ ਅਹੰਕਾਰੀਆਂ ਨਾਨਕ ਗਰਭ ਗਲੇ। ਹੁਣ ਬਾਣੀ 'ਚ ਹੈਗਾ ਵੱਡੇ ਵੱਡੇ ਅਹੰਕਾਰੀਆਂ, ਜ਼ਿਆਦਾਤਰ ਸੰਗਤਾਂ ਹੰਕਾਰੀਆਂ ਪੜ੍ਹਦੇ ਨੇ। ਵੱਡੇ ਵੱਡੇ ਹੰਕਾਰੀਆਂ, ਹੰਕਾਰੀਆਂ ਨਹੀਂ ਲਿਖਿਆ, ਹੰਕਾਰੀ ਨਹੀਂ ਲਿਖਿਆ, ਹੰਕਾਰ ਨਹੀਂ ਲਿਖਿਆ। ਹਾ ਦੇ ਅੱਗੇ ਐੜਾ ਲੱਗਿਆ, ਐੜਾ ਵੀ ਪੜ੍ਹਿਆ ਕਰੋ। ਵੱਡੇ ਵੱਡੇ ਅਹੰਕਾਰੀਆਂ। ਬਾਰ੍ਹਵੀਂ ਅਸ਼ਟਪਦੀ ਜਿਹੜਾ ਤੀਜਾ ਪਦਾ ਹੈ ਨਾ, ਤੀਜੇ ਪਦੇ 'ਚ ਲਿਖਿਆ, ਕੋਟ ਕਰਮ ਕਰੇ ਹੋ ਧਾਰੇ, ਸ਼ਰਮ ਪਾਵੇ ਸਗਲੇ ਬਿਰਥਾਰੇ, ਅਨਕ ਤਪੱਸਿਆ ਕਰੇ ਅਹੰਕਾਰ। ਹੁਣ ਇੱਥੇ ਅਹੰਕਾਰ ਹੈਗਾ, ਕਈ ਵੀਰ ਕਈ ਭੈਣਾਂ ਹੰਕਾਰ ਪੜ੍ਹਦੇ ਨੇ, ਹੰਕਾਰ ਨਹੀਂ ਪੜ੍ਹਨਾ। ਧਿਆਨ ਦਿਓ, ਗੁਟਕਾ ਸਾਹਿਬ ਖੋਲ੍ਹ ਕੇ ਦੇਖੋ ਕੀ ਲਿਖਿਆ ਬਾਣੀ, ਜੋ ਲਿਖਿਆ ਉਹ ਪੜ੍ਹਿਆ ਕਰੋ। ਜਿੰਨਾ ਸ਼ੁੱਧ ਪਾਠ ਕਰੋਗੇ ਓਨਾ ਤੁਹਾਡੇ ਤੇ ਗੁਰੂ ਅਰਜਨ ਦੇਵ ਮਹਾਰਾਜ ਖੁਸ਼ ਰਹਿਣਗੇ।
ਬਾਈਵੀਂ ਅਸ਼ਟਪਦੀ ਦੇ ਸੱਤਵੇਂ ਪਦੇ ਲਿਖਿਆ, ਚਿੰਤਾ ਜਾਏ ਮਿਟੇ ਅਹੰਕਾਰ, ਤਿਸ ਜਨ ਕੋ ਕੋਇ ਨਾ ਪਹੁੰਚਨ ਹਾਰ, ਸਿਰ ਉੱਪਰ ਠਾਡਾ ਗੁਰਸੂਰਾ, ਨਾਨਕ ਤਾਂ ਕੇ ਕਾਰਜ ਪੂਰਾ। ਤੇਰ੍ਹਵੀਂ ਅਸ਼ਟਪਦੀ ਚੌਥੇ ਪਦੇ ਲਿਖਿਆ, ਸੰਤ ਕਾ ਦੋਖੀ ਮਹਾ ਅਹੰਕਾਰੀ, ਸੰਤ ਕਾ ਦੋਖੀ ਸਦਾ ਵਿਕਾਰੀ। ਉੱਥੇ ਵੀ ਅਹੰਕਾਰੀ ਹੈਗਾ, ਹਾ ਦੇ ਅੱਗੇ ਐੜਾ ਲੱਗਿਆ। ਅਸੀਂ ਪੜ੍ਹਦੇ ਹਾਂ ਸੰਤ ਕਾ ਦੋਖੀ ਮਹਾ ਹੰਕਾਰੀ। ਕਈ ਵੀਰ ਕਈ ਭੈਣਾਂ ਪੜ੍ਹੀ ਜਾ ਰਹੇ ਜਿਨ੍ਹਾਂ ਨੂੰ ਸੋਝੀ ਨਹੀਂ ਹੈਗੀ। ਦੇਖਿਆ ਕਰੋ ਸਾਧ ਸੰਗਤ ਜੀ, ਇਹ ਦਾਸ ਨੇ ਤੁਹਾਡੇ ਵਾਸਤੇ ਵੀਡੀਓ ਬਣਾਈ ਹੈ। ਕੋਈ ਸਾਡਾ ਭਰਾ, ਕੋਈ ਭੈਣ ਦੇਖੇਗੀ, ਕੋਈ ਸੁਣੇਗੀ, ਕੋਈ ਬਜ਼ੁਰਗ ਦੇਖੇਗਾ, ਅਗਰ ਉਹ ਗਲਤੀ ਕਰ ਰਿਹਾ ਤੇ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਉਹਦੀ ਗਲਤੀ ਸੁਧਾਰਨਗੇ, ਉਹਦਾ ਪਾਠ ਸ਼ੁੱਧ ਕਰਾਉਣਗੇ। ਦਾਸ ਦੀ ਇਤਨੀ ਸੇਵਾ ਪ੍ਰਵਾਨ ਕਰਨਾ, ਦਾਸ ਨੂੰ ਅਸੀਸਾਂ ਬਖਸ਼ੋ, ਭੁੱਲਾਂ ਨਾ ਚਿਤਾਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੇਰੀ ਜੈ ਹੋਵੇ। ਧੰਨ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਤੇਰੀ ਜੈ ਹੋਵੇ।